ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਅੱਜ ਤਰੀਕ ਹੈਗੀ ਆ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ। ਕੁਝ ਦਿਨ ਪਹਿਲਾਂ ਮੇਰੇ ਭਰਾ ਨੇ ਇੱਕ ਵੀਡੀਓ ਪਾਈ ਹੋਈ ਸੀ ਵੀ ਸਾਨੂੰ ਇਸ ਜਗ੍ਹਾ ਦੇ ਉੱਤੇ ਬੱਚਿਆਂ ਦੇ ਬੈਠਣ ਲਈ ਸ਼ੈੱਡ ਦੀ ਜ਼ਰੂਰਤ ਆ, ਕਿਉਂਕਿ ਸਾਰਾ ਇਹ ਓਪਨ ਹੀ ਆ, ਇੱਕ ਛੋਟਾ ਜਿਹਾ ਸਾਡੇ ਕੋਲ ਰੂਮ ਆ, ਉਹ ਜੋ ਬਿਲਡਿੰਗ ਬਣੀ ਹੋਈ ਆ ਉਹਦੇ ਵਿੱਚ ਬੱਚੇ ਸਾਡੇ ਕੋਲ ਪੂਰੇ ਨਹੀਂ ਹੁੰਦੇ ਐਡਜਸਟ। ਸੌ ਤੋਂ ਪਲੱਸ ਸਾਡੇ ਕੋਲ ਬੱਚਾ ਵਾ, ਔਰ ਸ਼ਾਮ ਦੇ ਟਾਈਮ ਤੇ ਜਦੋਂ ਕੰਧਾਂ ਦੇ ਪਰਛਾਵੇਂ ਥੋੜੇ ਥੋੜੇ ਇਹਨਾਂ ਦੇ ਵੱਧਦੇ ਆ ਤੇ ਬੱਚੇ ਪਰਛਾਵਿਆਂ ਦੇ ਨਾਲ ਲੱਗ ਕੇ ਕਲਾਸਾਂ ਲਾਉਂਦੇ ਆ, ਤੇ ਉਹ ਚੀਜ਼ ਦਾ ਮਜ਼ਾ ਨਹੀਂ ਆਉਂਦਾ। ਅਸੀਂ ਸਾਰੇ ਭਰਾਵਾਂ ਅੱਗੇ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ ਵੀ ਇਹਦੇ ਵਿੱਚ ਬਣਦਾ ਯੋਗਦਾਨ ਪਾਓ। ਇਹਦੇ ਵਿੱਚ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਸਾਨੂੰ ਪੈਸੇ ਪਾਓ, ਕੋਈ ਮੇਰਾ ਭਰਾ ਸੀਮੈਂਟ ਦੀ ਬੋਰੀ ਲੈ ਦੇ, ਕੋਈ ਸਾਨੂੰ ਇੱਕ ਟੀਨ ਲੈ ਦੇ ਸ਼ੈੱਡ ਤੇ ਪਾਉਣ ਲਈ, ਕੋਈ ਪੈਪ ਲੈ ਦੇ। ਇਹਦੇ ਵਿੱਚ ਕੀ ਆ, ਥੋੜਾ ਥੋੜਾ ਜਦੋਂ ਅਸੀਂ ਕਰਕੇ ਕਰਾਂਗੇ, ਇੱਕ ਬੰਦੇ ਤੇ ਲੋਡ ਨਹੀਂ ਆਉਂਦਾ ਔਰ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਸ਼ੈੱਡ ਪੈ ਜਾਂਦਾ। ਅਸੀਂ ਹੋਰ ਬੜੇ ਲੰਗਰ ਲਾ ਦਿੰਦੇ, ਇੱਕ ਵਡਿਆਈ ਲਈ ਬੰਦਾ ਪੰਜਾਹ ਲੱਖ ਦੀ ਗੱਡੀ ਤੇ ਜਾ ਰਿਹਾ, ਵੀਹ ਲੱਖ ਦੀ ਗੱਡੀ ਤੇ ਜਾ ਰਿਹਾ, ਤਾਂ ਅਸੀਂ ਉਹਨੂੰ ਰੋਕ ਕੇ ਕਹਿੰਦੇ ਆ ਪ੍ਰਸ਼ਾਦਾ ਛਕ ਕੇ ਜਾ, ਸਿਰਫ ਇੱਕ ਵਡਿਆਈਆਂ ਲਈ। ਤੇ ਮੇਰੇ ਭਰਾ ਸਾਰੇ ਇਹ ਚੀਜ਼ ਦੇ ਵਿੱਚ ਯੋਗਦਾਨ ਪਾਓ ਯਾਰ, ਜਿਹੜੀਆਂ ਚੀਜ਼ਾਂ ਦੇ ਜ਼ਰੂਰਤ ਆ। ਰੋਡ ਤੇ ਲੰਗਰ ਲਾਉਣ ਦੀ ਲੋੜ ਨਹੀਂ ਆ, ਸਾਨੂੰ ਲੋੜ ਆ ਜਿੱਥੇ ਜ਼ਰੂਰਤ ਆ। ਬਾਬੇ ਨਾਨਕ ਨੇ ਵੀਹ ਰੁਪਈਆਂ ਦਾ ਲੰਗਰ ਲਾਇਆ ਸੀ, ਉਹ ਲੰਗਰ ਲਾਇਆ ਸੀ ਜਿਸ ਜਗ੍ਹਾ ਤੇ ਅਨਾਜ ਦੀ ਜ਼ਰੂਰਤ ਸੀ, ਜਿਸ ਜਗ੍ਹਾ ਤੇ ਭੋਜਨ ਦੀ ਜ਼ਰੂਰਤ ਸੀ, ਉਹ ਜੰਗਲ ਲੱਭੇ ਵੀ ਕਿੱਥੇ ਜ਼ਰੂਰਤ ਆ। ਤੇ ਅਸੀਂ ਤਾਂ ਜਿਹੜੇ ਰੱਜੇ ਹੋਏ ਸੀ ਉਹਨਾਂ ਨੂੰ ਰਜਾਈ ਜਾਂਦੇ ਆ। ਤੇ ਮੇਰੇ ਭਰਾ ਆ ਕੇ ਸਾਡਾ ਤਰਨਤਾਰਨ ਡਿਸਟ੍ਰਿਕਟ ਆ, ਇਹਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆ ਮੱਦਰ ਮਥਰਾ ਭਾਗੀ, ਇਹ ਬਾਰਡਰ ਦੇ ਏਰੀਆ ਦੇ ਪਿੰਡ ਪੈਂਦਾ। ਇੱਕ ਵਾਰੀ ਆ ਕੇ ਵੇਖੋ ਇਹਨਾਂ ਪਿੰਡਾਂ ਦੇ ਵਿੱਚ, ਇਹ ਮੱਦਰ ਪਿੰਡ ਨਹੀਂ, ਇਹ ਜਿੰਨਾ ਵੀ ਬਾਰਡਰ ਬੈਲਟ ਆ, ਇਹਨਾਂ ਸਾਰਿਆਂ ਨੂੰ ਬੜੀ ਜ਼ਰੂਰਤ ਆ ਮੇਰੇ ਭਰਾਵਾਂ ਨੂੰ ਐਜੂਕੇਸ਼ਨ ਦੀ, ਬੱਚਿਆਂ ਨੂੰ, ਇਹਨਾਂ ਨੂੰ ਮੋਟੀਵੇਟ ਕਰਨ ਦੀ। ਤੇ ਮੇਰੇ ਭਰਾ ਆਪਾਂ ਸਾਰੇ ਰਲ ਕੇ ਇਹ ਚੀਜ਼ ਦਾ ਯੋਗਦਾਨ ਪਾਈਏ। ਜਿਹੜੇ ਬੰਦੇ ਫਾਰਵਰਡ ਆ, ਤੁਸੀਂ ਮੇਰੇ ਭਰਾ ਚੰਗੀ ਜਗ੍ਹਾ ਤੇ ਜ- ਦਾਨ ਕਰੋ। ਤੁਸੀਂ ਇੱਕ ਵਾਰੀ ਆ ਕੇ ਵੇਖੋ, ਪਿੰਡਾਂ ਨੂੰ ਘੁੰਮ ਕੇ ਵੇਖੋ ਕਿੰਨੀ ਬੁਰੀ ਹਾਲਤ ਆ ਲੋਕਾਂ ਦੀ, ਔਖੇ ਹੋਏ ਪਏ ਆ ਜ਼ਿਆਦਾ। ਗਰੀਬੀ ਅਸੀਂ ਕੱਢਦੇ ਆ ਰੱਜਿਆਂ ਨੂੰ ਰਜਾਉਣ ਲਈ, ਗਰੀਬੀ ਏਦਾਂ ਨਹੀਂ ਨਿਕਲਣੀ। ਇੱਕ ਘਰ ਦਾ ਬੱਚਾ ਅਗਰ ਪੜ੍ਹ ਕੇ ਕਿਤੇ ਨੌਕਰੀ ਤੇ ਲੱਗ ਜਾਂਦਾ ਤੇ ਸਾਰੀ ਉਮਰ ਦੀ ਗਰੀਬੀ ਨਿਕਲਦੀ ਆ। ਅਸੀਂ ਫ੍ਰੀ ਰਾਸ਼ਨ ਦਿੱਤੀ ਜਾਂਦੇ, ਵਡਿਆਈਆਂ ਕਰ ਲਈ, ਵੀਡੀਓ ਬਣਾ ਕੇ ਪਾ ਰਹੇ ਹਾਂ, ਵਧੀਆ ਗੱਲ ਆ। ਚੰਗੀ ਜਗ੍ਹਾ ਤੇ ਵੀਡੀਓ ਬਣਾ ਕੇ ਪਾਓ, ਕਿਸੇ ਦਾ ਆਪਰੇਸ਼ਨ ਕਰਾਓ ਅੱਖਾਂ ਦਾ, ਕਿਸੇ ਦਾ ਬੱਚਾ ਪੜ੍ਹਾਓ, ਉਹ ਵੀਡੀਓ ਪਾਓ, ਨਾ ਕਿ ਅਸੀਂ ਕਿਸੇ ਨੂੰ ਲੰਗਰ ਲਾ ਕੇ ਪਾਣੀ ਰੋਕ ਕੇ ਪਿਆ ਰਹੇ ਆ। ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਇਹਨਾਂ ਚੀਜ਼ਾਂ ਦੀ। ਅੱਜ ਘਰ ਘਰ ਇਹ ਸੁਵਿਧਾ ਹੋ ਗਈਆਂ ਵਾ, ਜਿਹੜੇ ਗੱਡੀਆਂ ਤੇ ਜਾ ਰਹੇ ਉਹਨਾਂ ਨੂੰ ਨਹੀਂ ਲੰਗਰਾਂ ਦੀ ਲੋੜ। ਤੇ ਮੇਰੇ ਭਰਾ ਜਿਹੜੇ ਲੰਗਰਾਂ ਦੀ ਜ਼ਰੂਰਤ ਆ ਉਹ ਲੰਗਰ ਆਪਾਂ ਪਾਈਏ। ਅੱਜ ਮੇਰੇ ਭਰਾ ਸਾਰੇ ਨਾਲ ਰਲੇ ਹੋਏ ਆ ਤੇ ਅਸੀਂ ਅੱਜ ਇਸ ਚੀਜ਼ ਦੀ ਸ਼ੁਰੂਆਤ ਕਰਨ ਲੱਗੇ। ਅਸੀਂ ਸਮਾਨ ਜਿੰਨਾ ਕੁ ਸਾਡੇ ਕੋਲ ਬਜਟ ਹੈਗਾ ਅਸੀਂ ਲਿਆਉਣ ਲੱਗੇ ਆ, ਅਸੀਂ ਇਹਨੂੰ ਢਾਂਚੇ ਨੂੰ ਖੜਾ ਕਰਾਂਗੇ। ਤੇ ਮੇਰੇ ਭਰਾ ਸਾਡਾ ਯੋਗਦਾਨ ਪਾਓ, ਇਹਦੇ ਵਿੱਚ ਬਣਦਾ ਜਿੰਨਾ ਵੀ ਹੈ ਤੁਸੀਂ ਲੈ ਕੇ ਦੇ ਸਕਦੇ ਜੀ। ਕੋਈ ਸੀਮਿੰਟ ਦੀ ਬੋਰੀ ਲੈ ਕੇ ਦੇ ਸਕਦਾ, ਕੋਈ ਪੰਜਾਹ ਰੁਪਏ ਦੇਣ ਜੋਗਾ ਪੰਜਾਹ ਰੁਪਏ ਦਿਓ, ਤਾਂ ਜੋ ਇਹ ਬਿਲਡਿੰਗ ਖੜੀ ਹੋ ਜਾਏ। ਇੱਥੇ ਸ਼ੈੱਡ ਪੈਣਾ ਤੇ ਇੱਥੇ ਲੈਂਟਰ ਚਾਹੀਦਾ, ਪਰ ਅਸੀਂ ਆਪਣੇ ਬਜਟ ਦੇ ਹਿਸਾਬ ਦੇ ਨਾਲ, ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ ਅਜੇ ਸ਼ੈੱਡ ਪਾਉਣ ਲੱਗੇ ਆ। ਸ਼ੈੱਡ ਦੇ ਵਿੱਚ ਫਿਰ ਪੱਖਿਆਂ ਦੀ ਜ਼ਰੂਰਤ ਹੈ, ਕੂਲਰ ਦੀ ਜ਼ਰੂਰਤ ਆ, ਤੇ ਆਪਾਂ ਉਹ ਵੀ ਚੀਜ਼ ਦਾ ਵਿੱਚ ਯੋਗਦਾਨ ਪਾਈਏ ਤਾਂ ਜੋ ਬੱਚੇ ਸੁੱਖ ਦੇ ਨਾਲ ਪੜ੍ਹ ਲੈਣ, ਜ਼ਿੰਦਗੀ ਦੀ ਗਰੀਬੀ ਕੱਢ ਸਕਣ। ਧੰਨਵਾਦ ਕਰਾਂਗੇ ਜਿਹੜੇ ਵੀਰ ਇਸ ਵੀਡੀਓ ਨੂੰ ਸੁਣ ਕੇ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ। ਇਹਦੇ ਵਿੱਚ ਯੋਗਦਾਨ ਕੀ ਆ? ਕੱਲਾ ਪੈਸਿਆਂ ਦਾ ਯੋਗਦਾਨ ਨਹੀਂ ਹੈਗਾ। ਤੁਸੀਂ ਵੀਡੀਓ ਸ਼ੇਅਰ ਕਰੋਗੇ ਕਿਸੇ ਦਸ ਬੰਦਿਆਂ ਨੂੰ, ਉਹਨਾਂ ਦੇ ਵਿੱਚੋਂ ਇੱਕ ਬੰਦੇ ਦੇ ਵੀ ਮਨ ਮਿਹਰ ਪੈ ਗਈ ਵੀ ਹਾਂ ਯਾਰ, ਮੇਰਾ ਫਰਜ਼ ਬਣਦਾ ਮੈਂ ਸੇਵਾ ਪਾ ਦਾਂ, ਮੈਂ ਦਸਵੰਧ ਕੱਢਾਂ ਆਪਣੀ ਮਹੀਨੇ ਦਾ ਕੱਢਿਆ ਹੋਇਆ ਤੇ ਇਸ ਜਗ੍ਹਾ ਤੇ ਲਾ ਦਾਂ ਕਿਸੇ ਚੰਗੀ ਜਗ੍ਹਾ ਤੇ, ਤਾਂ ਉਹ ਵੀ ਤੁਹਾਡਾ ਬੜਾ ਯੋਗਦਾਨ ਆ। ਪੈਸਿਆਂ ਦੇ ਨਾਲ ਯੋਗਦਾਨ ਨਹੀਂ, ਸ਼ੇਅਰ ਕਰਕੇ ਵੀ ਯੋਗਦਾਨ ਤੁਸੀਂ ਪਾ ਸਕਦੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਚੰਗੇ ਮੇਰੇ ਭਰਾ ਜਿਹੜੀ ਸੇਵਾ ਕਰਦੇ ਆ, ਦਾਨ ਕਰਦੇ ਆ, ਉਹਨਾਂ ਕੋਲ ਪਹੁੰਚੇ ਤਾਂ ਸਾਡੇ ਕੋਲ ਵੀ ਇੱਥੇ ਆ ਕੇ ਵੇਖਣ ਇਹ ਕਿੱਦਾਂ ਪੜ੍ਹਾ ਰਹੇ ਆ। ਇਹ ਸਵੇਰ ਦੇ ਟਾਈਮ ਤੇ ਹੁਣ ਤਕਰੀਬਨ ਨੌਂ ਵੱਜ ਕੇ ਬਾਈ ਮਿੰਟ ਹੋ ਗਿਆ, ਇਸ ਟਾਈਮ ਦੀ ਵੀਡੀਓ ਪਾ ਰਹੇ ਆ। ਬੱਚੇ ਸਾਡੇ ਕੋਲ ਸ਼ਾਮ ਦੇ ਟਾਈਮ ਤੇ ਪੜ੍ਹਨ ਆਉਂਦੇ ਆ। ਹੁਣ ਅਸੀਂ ਸਮਾਨ ਲੈਣ ਚੱਲੇ ਆ, ਬੱਚੇ ਸਕੂਲ ਗਏ ਹੋਏ ਆ, ਤਾਂ ਜੋ ਹੁਣ ਇਸ ਟਾਈਮ ਤੁਹਾਨੂੰ ਬੱਚੇ ਨਹੀਂ ਦਿਖਾ ਸਕਦੇ। ਸ਼ਾਮ ਦੇ ਟਾਈਮ ਤੇ ਬੱਚੇ ਇੱਥੇ ਚਾਰ ਚਾਰ ਤੋਂ ਸਾਢੇ ਚਾਰ ਦੇ ਵਿੱਚ ਆ ਜਾਂਦੇ ਆ, ਸ਼ਾਮ ਦੇ ਸੱਤ ਵਜੇ ਤੱਕ ਰਹਿੰਦੇ ਆ। ਸੌ ਤੋਂ ਪਲੱਸ ਬੱਚਾ ਵਾ। ਤੁਸੀਂ ਜਦੋਂ ਮਰਜ਼ੀ ਮੇਰੇ ਭਰਾ ਆ ਕੇ ਦੇਖ ਸਕਦੇ ਜੇ ਕਿਵੇਂ ਪੜ੍ਹਾਉਂਦੇ ਆ ਬੱਚੇ, ਕੀ ਸਿੱਖਦੇ ਆ। ਸਾਡਾ YouTube channel ਆ ਹਰਿ ਕੀ ਸੇਵਾ ਸੁਸਾਇਟੀ, Facebook ਤੇ Instagram ਤੇ ਸਾਰਿਆਂ ਤੇ, ਉਹਨੂੰ ਮੇਰੇ ਭਰਾ ਸਬਸਕ੍ਰਾਈਬ ਕਰੋ, ਫੋਲੋ ਕਰੋ, ਅੱਗੇ ਸ਼ੇਅਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।